ਸਤਿ ਸ੍ਰੀ ਅਕਾਲ ਜੀ। ਕੱਲ ਜੀ ਸਾਥੋਂ ਵੀਡੀਓ ਨਹੀਂ ਪਈ, ਕੱਲ ਨਾ ਮੈਨੂੰ ਬੁਖਾਰ ਹੋ ਗਿਆ ਸੀਗਾ ਜੀ, ਤਾਂ ਕਰਕੇ ਤਾਂ ਵੀਡੀਓ ਨਹੀਂ ਬਣਾ ਪਾਏ ਅਸੀਂ।
ਮੈਨੂੰ ਮੈਨੂੰ ਕਾਰ ਵੀ ਹੋਇਆ ਹੀ।
ਹਾਂ, ਅੱਜ ਮੰਮੀ ਤੇ ਜੋਤ ਗਏ ਸੀਗੇ ਜੀ ਬਾਜ਼ਾਰ। ਇਧਰੋਂ ਅਸੀਂ ਤਾਂ ਆਪਣੇ ਕੱਪੜੇ ਬਰਨਾਲੇ ਤੋਂ ਲੈ ਕੇ ਆਏ ਸੀਗੇ, ਜੋਤ ਹੋਣੀ ਲੈ ਕੇ ਆਏ ਆ ਮਹਿਲ ਕਲਾਂ ਤੋਂ ਜੀ। ਤੇ ਤੁਹਾਨੂੰ ਉਹ ਕੱਪੜੇ ਦਿਖਾਉਣੇਗੇ। ਮੰਮੀ ਤੇ ਗਏ ਸੀਗੇ ਜੋਤ ਦੋਨੇ ਜਣੇ। ਜੋਤ ਆਪਣੇ ਵਾਸਤੇ ਕੱਪੜੇ ਲੈ ਕੇ ਆਏਗਾ।
ਮੈਨੇ ਵਾਸਤੇ।
ਹਾਂ, ਆਹ ਦੇਖੋ ਜੀ ਦਵਿੰਦਰ ਜੋਤ ਦੇ ਸ਼ਰਟ, ਬੈਕ ਸਾਈਡ ਇਹਦੀ ਇਹ ਹੈ।
ਮੇਰੀ ਛੱਤ ਕੱਚਾ ਮਮਾ, ਮੇਰੀ ਛੱਤ ਕੱਚਾ।
ਦਿਖਾਉਣੀ ਪੁੱਤ, ਤੇਰੀ ਵੀ ਦਿਖਾਉਂਗੀ। ਇੱਕ ਸ਼ਰਟ ਲਿਆ ਜੋਤ ਆਹ,
ਇਹ ਮੇਰੀ ਛੱਤ ਆ।
ਤੈਨੂੰ ਵੀ ਤੇ ਤੇਰੀ ਵੀ ਦਿਖਾਵਾਂਗੇ।
ਵਧੀਆ ਖਾਣੀਆਂ ਇਹਦੀਆਂ।
ਇਹ ਲੈ ਕੇ ਆਇਆ ਇੱਕ ਲੋਅਰ ਆਪਣੇ ਵਾਸਤੇ ਜੋਤ।
ਇਹ ਮਿਨੀ ਲੋਰਾ।
ਹਾਂ, ਤੇਰੀ ਵੀ, ਤੇਰਾ ਸੂਟ ਵੀ ਦਿਖਾਵਾਂਗੇ। ਆ ਹੈਗੇ ਜੀ ਪ੍ਰਭਜੋਤ ਦੀ। ਪ੍ਰਭਜੋਤ ਕੋਲੇ ਸੂਟ ਬਹੁਤ ਹੈਗੇ, ਪਰ ਜਦੋਂ ਜਾਂਦਾ ਕੋਈ ਨਾ ਕੋਈ ਇਹਨੂੰ ਜ਼ਰੂਰ ਲੈ ਕੇ ਆਉਂਦਾ।
ਮੀਨਾ ਕਾ ਇਹ ਮੈਂ
ਇਹ ਤੇਰੀ ਸੂਟ ਆ, ਹਾਂ ਪੁੱਤ।
ਇਹ ਇਹ ਮੇਰੇ
ਇਹਦੇ ਨਾਲ ਹੈਗੀ ਪਜਾਮੀ ਜੀ।
ਮੇਰੇ ਮਿਨੀ ਜਾਮੀ। ਇਹ ਇਹ ਮੈਂ ਡਾਕਿਓ ਪਾਇਆ ਕਰੂ, ਠੀਕ ਆ?
ਠੀਕ ਹੈ ਪੁੱਤ, ਤੜਕੇ ਪਾ ਲਿਆ ਕਰੇਂਗਾ।
ਠੀਕ ਆ ਦੀਦੀ।
ਠੀਕ ਹੈ।
ਹੈ।
ਇੱਕ ਪ੍ਰਭਜੋਤ ਦਾ ਸੂਟ ਆ ਸੀ, ਇੱਕ ਅਸੀਂ ਉਹਦੇ ਲਿਆਏ ਸੀਗੇ।
ਇਹ ਇਹ ਵੀ ਪਾਇਆ ਕਰੂ ਟਕਿਓ।
ਸੋਹਣਾ ਗਾ।
ਹਾਂ।
ਠੀਕ ਹੈ। ਇਹਦੇ ਨਾਲ ਹੈਗੀ ਹੈ ਇਹ ਲੋਅਰ। ਆਲੂ ਜਮਾ ਹੱਥ ਨਾਲ ਇਹਨਾਂ ਨੂੰ ਬਰੀਕ ਬਰੀਕ ਕਰਕੇ ਵਿੱਚ ਉਹ ਪਾ ਲਿਆ ਸੀਗਾ ਜੀ। ਇਹਦੇ ਵਿੱਚ ਆਪਾਂ ਪਾ ਲਿਆ ਸੀਗਾ
ਹਰੀ ਮਿਰਚ, ਧਨੀਆ, ਗੰਢੇ,
ਹਰੀ ਮਿਰਚ, ਧਨੀਆ, ਪਿਆਜ਼ ਕੱਟ ਕੇ ਪਾ ਲਿਆ ਸੀਗਾ ਤੇ ਪਾ ਲਿਆ ਸੀਗਾ ਆਪਾਂ ਇਹਦੇ ਵਿੱਚ ਮੈਦਾ।
ਜੀਰਾ।
ਦੇਖੋ ਜੀ, ਨੀਤੂ ਬਣਾਉਂਦੀ ਹੈਗੀ ਇਹ ਛੋਟੇ ਛੋਟੇ ਆਲੂਆਂ ਦੇ ਰੋਟੀਆਂ ਜਿਹੀਆਂ ਬਣਾਉਂਦੀ ਹੈਗੀ, ਟਿੱਕੀਆਂ ਜਿਹੀਆਂ। ਨਾਲੇ ਸਿੱਖ ਲੂਗੀ, ਨਾਲੇ ਬਣਾ ਲੂਗੀ ਜੀ।
ਜੀਰਾ ਲੱਗ ਗਿਆ
ਦੇਖੋ ਜੀ, ਆਪਾਂ ਰਿਫਾਇੰਡ ਘਿਓ ਕੜਾਹੀ 'ਚ ਪਾ ਕੇ ਰੱਖ ਲਿਆ ਪੂਰਾ, ਜਦ ਹੁਣ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਛੱਡਾਂਗੇ ਟਿੱਕੀਆਂ, ਆਲੂ ਟਿੱਕੀਆਂ। ਘਿਓ ਵਿੱਚ ਹੀ ਬਣਾਵਾਂਗੇ।
ਚਾਹ ਕਰ ਮਾੜੀ ਚਾਹ ਕਰ ਚਿਕਨ।
ਤੇਲ ਵੀ ਹੈਗਾ ਸੀਗਾ, ਪਰ ਆਪਾਂ ਰਿਫਾਇੰਡ ਘਿਓ 'ਚ ਹੀ ਬਣਾਵਾਂਗੇ ਜੀ। ਆਪਣੀ ਟਿੱਕੀ ਹੋ ਗਈ ਤਿਆਰ ਜੀ। ਹੁਣ ਆਪਾਂ ਇਹਦੇ ਵਿੱਚੋਂ ਕੱਢ ਲਾਂਗੇ।
ਜਿਹੜੇ ਬੰਦੇ ਧੱਕੇ ਮਾਰਨ ਬਾਤ ਦੀ ਗੱਲ ਹੈ।
ਦੇਖੋ ਜੀ, ਬਣ ਕੇ ਬਿਲਕੁਲ ਹੋ ਗਈਆਂ ਤਿਆਰ। ਅੱਜ ਬਣਾਈ ਸੀਗੀ ਜੀ ਆਪਾਂ ਆਲੂ ਟਿੱਕੀ, ਤੇ ਆਲੂ ਟਿੱਕੀ ਬੱਚਿਆਂ ਨੇ ਚਾਹ ਨਾਲ ਖਾ ਲਈ ਤੇ ਜੋਤ ਨੇ ਠੰਡੇ ਨਾਲ ਖਾ ਲਈ। ਤੇ ਆਪਾਂ ਹੁਣ ਕਰਦੇ ਹਾਂ ਜੀ ਦਾਲ ਪਾਣੀ ਦੀ ਤਿਆਰੀ। ਆਪਾਂ ਡੋਂਗਦੇ ਮੇਥੇ ਜੀ, ਆਲੂ ਪਾ ਕੇ ਵਿੱਚ ਆਪਾਂ ਬਣਾਵਾਂਗੇ ਭੁਰਜੀ ਜੀ। ਮੇਥੇ ਪਾਲਕ ਆ ਵਿੱਚ ਥੋੜਾ ਜਿਹਾ, ਊਂ ਜ਼ਿਆਦਾਤਰ ਤਾਂ ਮੇਥੀ ਹੈਗੀ, ਤੇ ਫਿਰ ਜੇ ਨਾ ਆਪਾਂ ਮੇਥੇ ਤੋੜਦੇ ਤਾਂ ਇਹ ਪੱਕ ਜਾਣੇ ਸੀਗੇ। ਚਲੋ ਜੀ, ਆਪਾਂ ਆਲੂ ਪਾ ਕੇ ਇਹਦੀ ਵਧੀਆ ਸਬਜ਼ੀ ਕਰ ਲਾਂਗੇ। ਤੇ ਬਾਹਲੀ ਹਵਾ ਚੱਲਦੀ ਹੈ ਜੀ, ਹਨੇਰੀ ਇੰਨੀ ਜ਼ਿਆਦਾ, ਇੰਨੀ ਮਿੱਟੀ ਉੱਡਦੀ ਹੈਗੀ, ਕਿਉਂਕਿ ਆਪਣੇ ਇਧਰੋਂ ਨਾ ਬਾਹਰੋਂ ਕੱਚਾ ਥਾਂ ਗਾ, ਕੱਚਾ ਥਾਂ ਕਰਕੇ ਬਾਹਲਾ ਰੇਤਾ ਉੱਡਦਾ ਗਾ, ਅੰਦਰੋਂ ਤਾਂ ਬਾਹਰ ਇਧਰੋਂ ਡਾਡੂ ਲੈਣੇਗੇ। ਤੇ ਇੰਟਰਲੋਕ ਇੱਟ ਹਲੇ ਉਹ ਮਿਸਤਰੀ ਨੂੰ ਪੁੱਛਿਆ ਵੀ ਸੀਗਾ, ਕੱਲ ਪੁੱਛਣ ਭੇਜੇ ਸੀਗੇ, ਉਹ ਤਾਂ ਹਲੇ ਸਲਾਹ ਨਹੀਂ ਸੀਗੀ ਵੀ ਇੰਟਰਲੋਕ ਇੱਟ ਵੀ ਫੇਰ ਪਵਾਵਾਂਗੇ। ਤੇ ਮਿਸਤਰੀ ਨੂੰ ਪੁੱਛਿਆ ਸੀਗਾ ਜਦੋਂ, ਉਹ ਕਹਿੰਦਾ ਵੀ ਮੇਰੇ ਕੋਲ ਹਲੇ ਟਾਈਮ ਨਹੀਂਗਾ, ਮਹੀਨਾ ਠਹਿਰ ਜਾਓ ਤੁਸੀਂ, ਵੀ ਪਹਿਲਾਂ ਭਰਤ ਪਾ ਕੇ ਇਹਨੂੰ ਇੱਕੋ ਜਿਹਾ ਬਣਾ ਲਿਓ ਸਾਰਾ, ਵੀ ਛੇਤੀ ਲਾ ਦੂੰਗਾ ਇੰਟਰਲਾਕ, ਦੋ ਮਿਸਤਰੀ ਲੱਗਣਗੇ ਜੀ ਫਿਰ। ਪ੍ਰਭਜੋਤ ਨੇ ਆਪਣੇ ਕੱਪੜੇ ਪਾ ਲਏ। ਇਧਰ ਪ੍ਰਭਜੋਤ ਦਿਖਾ, ਇੱਧਰ ਇੱਧਰ ਦਿਖਾ, ਆ ਜਾ ਇੱਧਰ ਆ ਜਾ। ਪ੍ਰਭਜੋਤ ਬਹੁਤ ਚੌੜ ਕਰਦੀ ਹੈ ਜੀ। ਇਹਨੇ ਜਦੋਂ ਅਸੀਂ ਵਗ ਗਏ ਇਹਨੇ ਜੀ ਨਹੀਂ ਲਾਉਣਾ, ਫਿਰ ਇਹਨੂੰ ਕਈ ਦਿਨ ਬੁਖਾਰ ਚੜਦਾ ਕਿ ਜਦੋਂ ਅਸੀਂ ਵਗ ਜੰਨੇ ਹੈਗੇ, ਮਸਾਂ ਲੋਟ ਆਉਂਦੀ ਹੈਗੀ। ਹੁਣ ਮਾੜਾ ਜਿਹਾ ਪਾਣੀ ਜਿਹਾ ਫਿਰਿਆ ਹੈਗਾ ਜੀ ਤੇ। ਇੱਧਰ ਆ ਪ੍ਰਭਜੋਤ, ਦੇਖੋ ਦੇਖੋ ਕਿੰਨੀ ਚੌੜ ਕਰਦੀ ਹੈਗੀ, ਬਾਲੀ ਕਿਊਟ ਹੈ ਤੇ ਮੇਰੀ ਬੱਚੀ। ਆਹ ਦੇਖ, ਲਸਣ ਦਿਖਾਈਏ ਪਹਿਲਾਂ ਲਸਣ। ਕਮੈਂਟਾਂ ਦੇ ਵਿੱਚ ਭੈਣਾਂ ਪੁੱਛਦੀਆਂ ਸੀਗੀਆਂ ਵੀ ਤੁਹਾਡੇ ਵੀਰ ਤੇ ਭਾਬੀ ਕਿਉਂ ਨਹੀਂ ਦੱਸਦੇਗੇ ਜੀ। ਮੇਰੇ ਭਰਾ ਦਾ ਮਤਲਬ ਕਿ ਸ਼ਗਨ ਹੋਇਆ ਵਿਆ ਸੀਗਾ ਤੇ ਵੀ ਵਿਆਹ 'ਚ ਇੱਕ ਮਹੀਨਾ ਹੀ ਰਹਿੰਦਾ ਸੀਗਾ ਜੀ। ਮੇਰੇ ਭਰਾ ਦੇ ਅਟੈਕ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਤੇ ਅਸੀਂ ਲੁਧਿਆਣੇ ਹਸਪੀਟਲ 'ਚ ਇੱਕ ਮਹੀਨਾ ਦਾਖਲ ਵੀ ਰੱਖਿਆ, ਸਾਡਾ ਬਹੁਤ ਪੈਸਾ ਲੱਗ ਗਿਆ ਜੀ, ਪਰ ਬਚਤ ਨਹੀਂ ਹੋਈ ਉਹਨਾਂ ਦੀ। ਇੱਕੀ ਸਾਲ ਦਾ ਸੀਗਾ ਮੇਰਾ ਭਰਾ ਜੀ। ਤੇ ਇਸ ਕਰਕੇ ਤੁਹਾਨੂੰ ਮੇਰੀ ਭਾਬੀ ਤੇ ਮੇਰਾ ਵੀਰ ਨਜ਼ਰ ਨਹੀਂ ਆਉਂਦੇ ਗੇ। ਮੇਰੀ ਮਤਲਬ ਕਿ ਭਾਬੀ ਫਿਰ ਉਹਨੇ ਤਾਂ ਵਿਚਾਰੀ ਨੇ ਆਪਦੇ ਪਿੰਡ ਰਹਿਣਾ ਹੀ ਸੀਗਾ, ਜੋ ਸੰਜੋਗ ਵਿਯੋਗ ਸੀਗੇ ਜਿਹੜੇ ਉਹਦੇ ਬਸ ਉਹਦੇ ਨਾਲ ਉਹਦੇ ਨਾਲ ਹੀ ਨਿਬੜ ਗਏ ਜੀ। ਚੱਲ ਉਹਨਾਂ ਨੇ ਵੀ ਆਪਣੀ ਧੀ ਕਿਤੇ ਹੋਰ ਵਿਆਹੁਣੀ ਸੀਗੀ, ਹੁਣ ਇੱਥੇ ਤਾਂ ਕਿੰਨਾ ਕੁ ਚਿਰ ਬਿਠਾਈ ਰੱਖਦੇ। ਤੇ ਵਿਚਾਰੀ ਭੋਗ ਪਹਿਲਾਂ ਵੀ ਆਈ ਤੇ ਭੋਗ ਤੇ ਵੀ ਆਈ ਮੇਰੇ ਭਰਾ ਦੇ। ਫਿਰ ਇੱਕ ਅੱਧੀ ਵਾਰ ਅਸੀਂ ਊਂ ਕਹਿਤਾ ਸੀਗਾ ਵੀ ਚੱਲ ਮਿਲ ਜੀ। ਚਲੋ ਜੀ, ਹੁਣ ਉਹ ਆਪਦੇ ਘਰੇ ਵਿਚਾਰੀ, ਹੁਣ ਨਾ ਤਾਂ ਉਹ ਫੋਨ ਫਾਨ ਵੀ ਨਹੀਂ ਕਰਦੀ, ਨਾ ਹੀ ਅਸੀਂ ਕਰਦੇ ਹਾਂ। ਚਲੋ ਵੀ ਆਪਦੀ ਜ਼ਿੰਦਗੀ ਅੱਗੇ ਵਧਾਵੇ ਉਹ। ਤੇ ਇਸ ਕਰਕੇ ਤੁਹਾਨੂੰ ਮੇਰੇ ਵੀਰ ਤੇ ਮੇਰੀ ਭਾਬੀ ਨਹੀਂ ਦਿਸਦੀ, ਮੇਰੀ ਮੰਮੀ ਪਾਪਾ ਹੀ ਹੈਗੇ, ਇੱਕ ਪ੍ਰਭਜੋਤ ਹੈਗੀ ਜੀ। ਇਹ ਤਿੰਨੇ ਜਾਣੇ ਆ। ਹੁਣ ਤਾਂ ਇਹਨਾਂ ਮੇਰੀ ਮੰਮੀ ਨੂੰ ਵੀ ਸਾਡੇ ਪਹਿਲਾਂ ਆਉਣ ਦੀ ਖੁਸ਼ੀ ਸੀਗੀ ਵੀ ਆਉਣਗੇ, ਵੀ ਰੌਣਕ ਲੱਗੀ ਰਹੂਗੀ। ਤੇ ਹੁਣ ਕਰਦੀ ਕੱਲ੍ਹ ਦੀ ਹੈ, ਤੁਹਾਡੇ ਦੋ ਦਿਨ ਰਹਿ ਗਏ, ਤੁਸੀਂ ਜਾਵੋਗੇ? ਤੇ ਕਹਿੰਦੀ ਵੀ ਸੁੰਨ ਸਰਾਂ ਫੇਰ ਪੈ ਜਾਂਦੀ ਹੈਗੀ ਜੀ। ਜਦੋਂ ਅਸੀਂ ਆਉਣੇ ਆਉਂਦੇ ਬਹੁਤ ਖੁਸ਼ ਖੁਸ਼ ਹੁੰਦੇ ਆ, ਤੇ ਕੁਛ ਕੰਮ ਧੰਦਾ ਵੀ ਨਹੀਂ ਹੁੰਦਾ ਮੇਰੀ ਮੰਮੀ ਤੋਂ, ਤੇ ਕੰਮ ਧੰਦਾ ਕੁਛ ਮੈਂ ਸਮਾਰ ਜਾਂਦੀ ਹੈਗੀ ਵਿੱਚ ਦੀ ਆ ਕੇ, ਜਦੋਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਮੈਂ ਉਦੋਂ ਹੀ ਆਉਣਾ ਪੈਂਦਾ ਹੈਗਾ। ਉਦੋਂ ਪਹਿਲਾਂ ਨਾ ਤਾਂ ਇਕੱਲੇ ਬੱਚੇ ਵੀ ਰਹਿੰਦੇ ਹੈਗੇ ਉੱਥੇ। ਮੇਥੀ ਡੁੰਗ ਕੇ ਕਰਤੀ ਮੈਂ ਤਿਆਰ ਜੀ। ਆ ਆ ਤਾਂ ਮੇਥੀ ਹੈਗੀ, ਆ ਮੇਥੀ ਹੈ ਮੰਮੀ, ਇਹ ਵਿੱਚ ਪਾਉਣੀ ਹੈਗੀ, ਸੁੱਕੀ ਜਿਹੀ ਪਈ ਹੈ।
ਇਹ ਤਾਂ ਸੁਕਾ ਕੇ, ਰਗੜ ਕੇ ਇਹ ਦਾਲ ਵਿੱਚ, ਸਬਜ਼ੀ 'ਚ ਪਾਈ ਜਾਂਦੀ ਹੈ, ਆਲੂਆਂ ਦੀ ਸਬਜ਼ੀ 'ਚ ਪਾਈ ਜਾਂਦੀ ਹੈ।
ਫਿਰ ਇਹਨੂੰ ਉਹ
ਤੇ ਇਹਨੂੰ ਸੁਕਾ ਕੇ, ਰਗੜ ਕੇ, ਪੀਸ ਕੇ ਰੱਖ ਦਾਂਗੇ ਸੀਸੀ 'ਚ ਪਾ ਕੇ। ਦਹੀਂ ਦੁਹੀਂ 'ਚ ਪਾ ਕੇ ਰੋਟੀ ਖਾਧੀ ਜਾਂਦੀ ਹੈ।
ਮੰਮੀ ਕਹਿੰਦੀ ਆ ਮੇਥੀ ਆਪਾਂ, ਕਹਿੰਦੀ ਮੈਂ ਡੁੰਗ ਕੇ ਸੁਕਾ ਦੂੰਗੀ, ਸੁਕਾ ਕੇ ਕਹਿੰਦੀ ਵੀ ਫਿਰ ਮੈਂ ਉਹਨਾਂ ਨੂੰ ਜਦੋਂ ਸੁੱਕ ਗਈ ਪੂਰੀ ਭੋਰ ਕੇ ਕਹਿੰਦੀ ਮੈਂ ਅਸੀਂ ਡੱਬੀ 'ਚ ਪਾ ਕੇ ਰੱਖ ਲੂੰ। ਕਹਿੰਦੀ ਗਰਮੀਆਂ ਦੇ ਵਿੱਚ ਹਨਾ ਆਪਾਂ ਮੇਥੀ ਦੇ ਵਿੱਚ ਨੂਣ ਮਿਰਚ ਪਾ ਕੇ ਕਹਿੰਦੀ ਰੋਟੀ ਤੇ ਲਾ ਕੇ ਵੀ ਚੱਲ ਖਾ ਲਿਆ ਕਰਾਂਗੇ। ਦੁਪਹਿਰੇ ਦੀ ਰੋਟੀ ਬਹੁਤ ਵਧੀਆ ਲੱਗਦੀ ਸੀ, ਜਾਂ ਦਹੀਂ ਦੇ ਵਿੱਚ ਉਹਦੇ ਵਿੱਚ ਪਾ ਕੇ ਖਾ ਲੈਂਦੇ ਸੀ।
ਦਹੀਂ ਦੁਹੀਂ 'ਚ ਪਾ ਕੇ। ਹਾਂ।
ਦਿਨ ਤਾਂ ਬਹੁਤ ਵੱਡੇ ਹੋ ਗਏ ਮੰਮੀ ਹਨਾ,
ਹੋਰ ਜਦੋਂ ਤੁਸੀਂ ਆ ਜਾਂਦੇ ਹੋ ਤਾਂ ਛੇਤੀ ਦਿਨ ਨਿਕਲ ਜਾਂਦਾ, ਪਤਾ ਨਹੀਂ ਲੱਗਦਾ। ਜਦੋਂ ਤੁਸੀਂ ਵਗ ਜਾਂਦੇ ਹੋ ਵੀ ਅੱਠ ਪਹਾੜੇ ਦਿਨ ਵਗ ਜਾਂਦਾ, ਨਿਕਲਣ 'ਚ ਨਹੀਂ ਆਉਂਦਾ, ਜੀਅ ਨਹੀਂ ਲੱਗਦਾ ਘਰੇ। ਘਰ ਵੜ ਵੜ ਖਾਂਦਾ ਹੈ। ਹੁਣ ਜਵਾਕਾਂ ਨਾਲ ਮੇਰਾ ਜੀਅ ਲੱਗਿਆ ਰਹਿੰਦਾ ਹੈ। ਤੇ ਜੇ ਜਗਤਾਰ ਹੁੰਦਾ ਤੇ ਸਾਨੂੰ ਇੰਨਾ ਮਹਿਸੂਸ ਨਹੀਂ ਸੀ ਹੋਣਾ, ਚੱਲ ਆ ਕੇ ਮਿਲ ਕੇ ਮੁੜ ਜਾਂਦੇ। ਹੁਣ ਮੇਰਾ ਦਿਲ ਘਟਣ ਲੱਗ ਜਾਂਦਾ ਹੈ ਵੀ ਜਾਂ ਬਈ ਤੇ ਗਿਣਵੇਂ ਦਿਨਾਂ ਦਾ ਕੀ ਹੁੰਦਾ, ਦਿਨ ਤਾਂ ਉਹਦੇ ਨਿਕਲ ਜਾਂਦੇ ਹੈ।
ਦੋ ਮਹੀਨਿਆਂ ਨੂੰ ਫੇਰ ਛੁੱਟੀਆਂ ਹੋ ਜਾਣਗੀਆਂ ਬਸ।
ਤੇ
ਆਹ ਹੁਣ ਮੂਹਰੇ ਆ ਮਾਰਚ, ਹੁਣ ਤਾਂ ਇਕੱਤੀ ਮਾਰਚ ਤਾਂ ਥੋੜੇ ਟਾਈਮ ਰਹਿ ਗਿਆ, ਥੋੜੇ ਜਿਹੇ ਦਿਨ ਹੀ ਰਹਿ ਗਏ। ਫਿਰ ਅਪ੍ਰੈਲ ਤੇ ਮਈ, ਇੱਕ ਜੂਨ ਨੂੰ ਫੇਰ ਛੁੱਟੀਆਂ ਹੋ ਜਾਣਗੀਆਂ ਦੋ ਮਹੀਨੇ ਬਾਅਦੋਂ, ਉਹਦੇ ਬਾਅਦ 'ਚ ਫੇਰ ਗੇੜਾ ਲਾ ਜਾਣਗੇ ਇੱਥੇ।
ਹਾਂ, ਦਿਨ ਤਾਂ ਇੱਕ ਵੀ ਨਹੀਂ ਲੰਘਦਾ, ਉਹਨੇ ਵੱਡਾ ਐਡੇ ਵੱਡੇ ਦਿਨ ਹੈ।
ਦਿਨ ਤਾਂ ਹੋਰ ਮੰਮੀ ਇਹ ਅੱਠ ਪਹਾੜੇ ਦਿਨ ਹੋਏ ਪਏ ਆ ਜਾਣਗੇ
ਹਾਂ, ਟਾਈਮ ਨਹੀਂ ਪੂਰਾ ਹੁੰਦਾ।
ਬਸ। ਫਿਰ ਕਣਕਾਂ ਕੁਣਕਾਂ ਵੱਢਣ ਲੱਗ ਜਾਣਗੇ ਲੋਕ, ਬਸ ਇਹਨਾਂ 'ਚ ਤੂੜੀਆਂ ਤੰਦ ਕਰਿਆ ਕਰਨਗੇ, ਤਾਂ ਸਾਡਾ ਤਾਂ ਉਧਰੋਂ ਸਾਰਾ ਦਿਨ ਹੀ ਨਹੀਂ ਕੰਮ ਨਿਬੜਦਾ ਘਰੇ।
ਹੋਰ।
ਤੇਰੇ ਕੱਲੀ ਕਰਕੇ ਨੀ ਤੈਨੂੰ ਉਹ ਲੱਗਦਾ ਗਾ। ਪ੍ਰਭਜੋਤ ਪਤਾ ਨਹੀਂ ਖੇਡਦੀ ਖੇਡਦੀ ਕਿੱਧਰ ਭੱਜ ਗਈ। ਆਹ ਦੇਖੋ ਜੀ, ਆਪਾਂ ਥੋੜੀ ਜਿਹੀ ਰਸੋਈ ਤਾਂ ਤਿਆਰ ਕਰਵਾ ਲਈ ਸੀ, ਕਿਉਂਕਿ ਰਸੋਈ ਬਿਨਾਂ ਤਾਂ ਆਪਾਂ ਨੂੰ ਸਰਦਾ ਹੀ ਨਹੀਂਗਾ। ਤੇ ਵੇਖੋ ਜੀ, ਇੱਧਰ ਆਪਾਂ ਨੂਣ ਮਿਰਚ ਵਾਲੇ ਡੱਬੇ ਧਰ ਲਏ। ਹਲੇ ਆਪਾਂ ਰਸੋਈ ਚੰਗੀ ਤਰ੍ਹਾਂ ਤਿਆਰ ਕਰਵਾਉਣੀ ਹੈਗੀ, ਤਾਂ ਹਾਂ ਭਰਾਵਾਂਗੇ ਆਪਾਂ, ਨਾਲੇ ਹੇਠੋਂ ਆ ਸਾਰਾ ਭਰਾ ਲਾਂਗੇ ਜੀ ਬਾਕਸਾਂ ਜਿਹੀਆਂ ਨਾ, ਤੇ ਸਮਾਨ ਇਹਦੇ ਵਿੱਚ ਹੀ ਟਿਕ ਜਾ ਕਰੂ, ਕਿਉਂਕਿ ਹੁਣ ਇੰਨਾ ਸਮਾਨ ਨਹੀਂ ਹੁੰਦਾ, ਬਸ ਇੰਨਾ ਦੋ ਜਣੇ ਤਾਂ ਇੰਨਾ ਹੀ ਸਮਾਨ ਹੈਗਾ। ਫਿਲਟਰ ਫੁਲਟਰ ਸਾਰੇ ਸਹੂਲਤ ਤਾਂ ਸਾਰੀ ਹੈ ਜੀ। ਇੰਨੀ ਕੁ ਰਸੋਈ ਤਿਆਰ ਕਰਾਉਣ ਚ ਵੀ ਪੈਂਤੀ ਹਜ਼ਾਰ ਰੁਪਏ ਲੱਗ ਗਿਆ ਜੀ। ਆ ਸਾਰਾ ਕੁਝ ਪਹਿਲਾਂ ਤਾਂ ਇਹ ਇਹ ਤੋਂ ਹੇਠਾਂ ਸੀਗਾ, ਇੰਨਾ ਇਹਨਾਂ ਨੇ ਹੋਰ ਚੱਕਤਾ। ਕਹਿੰਦੇ ਜਦੋਂ ਪੱਥਰ ਲੱਗਿਆ ਇਹਦੇ ਬਰਾਬਰ ਆ ਜਾਊਗਾ ਜੀ। ਅੱਜ ਦੀ ਵੀਡੀਓ ਆਪਣੀ ਇੰਨੀ ਜੀ, ਕੱਲ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ, ਤੇ ਧੰਨਵਾਦ ਜੀ।